Punjab Bani Tv channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ।
ਜਦੋਂ ਦੀ ਹੋਂਦ ਚ ਆਈ ਸਨ ਉੱਨੀ ਸੌ ਸਤਾਹਠ ਅਠਾਹਠ ਦੇ ਵਿੱਚ ਪਹਿਲੀ ਵਾਰੀ ਸਾਡੀ ਸਾਡੇ ਭਾਰਤ ਦੇ ਮੇਰੇ ਵੀਰ ਕਿਸਾਨ ਜ਼ਿਮੀਂਦਾਰ ਨਾਲ ਇਹਨਾਂ ਗੱਲਾਂ ਦਾ।
ਸਟੇਜ ਦੇ ਉੱਤੇ
ਬੰਦੇ ਨੇ ਬੈਠ ਕਰਦੀ ਬਾਹਰ ਜਾ ਕੇ।
ਬਹੁਤ ਵੱਡੀ ਗਿਣਤੀ ਦੇ ਵਿੱਚ ਬ੍ਰਹਮਪੁਰਾ ਸਾਹਿਬ ਨੂੰ ਵੋਟਾਂ ਪਾਉਂਦੇ ਰਹੇ। ਉਹ ਅੱਜ ਗੱਲ ਵੱਖਰੀ ਆ ਕਿ ਹਾਲਾਤ ਇਹੋ ਜਿਹੇ ਸਮਝਦਾ, ਚਾਹੇ ਇੱਕ ਛੋਟਾ ਜਿਹਾ ਪਰਿਵਾਰ ਵੀ ਹੋਵੇ, ਦੀਆਂ ਜਿਹੜੀ ਆ ਵਾਧ ਘਾਟ ਹੁੰਦੀ ਆ, ਇੱਕੋ ਜਿਹਾ ਸਮਾਂ ਨਹੀਂ ਰਹਿੰਦਾ ਹਮੇਸ਼ਾ ਪਰਿਵਾਰ ਤੇ ਵੀ। ਸਮਾਂ ਲੱਗ ਕੇ ਫਿਰ ਪਰਿਵਾਰ ਆਪਣੇ ਸਿਰ ਖੜਾ ਹੁੰਦਾ ਮਿਹਨਤ।
ਇਹਨਾਂ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਇੱਕ। ਇੱਥੇ ਦਸ ਸਾਲ ਤੁਹਾਡੀ ਬਦੌਲਤ ਸੇਵਾ ਕਰਨ ਦਾ ਮੌਕਾ ਮਿਲਿਆ।
ਕਿ ਹੁਣ ਜਦ ਵੇਖਿਆ ਕਿ ਕੰਮ ਬਣਨਾ ਨਹੀਂ ਸੀ ਤੇ ਫੇਰ ਲਿਆ ਕੇ ਉਹ ਜਰਨੈਲ ਨੂੰ ਫਸਾਤਾ ਇੱਥੇ। ਜਰਨੈਲ ਨੂੰ ਤਾਂ ਪੁੱਛ ਲਓ ਬਾਣੀਆਂ ਪਿੰਡ ਕਿੱਥੇ ਆ, ਜਾਂ ਉਹਨੂੰ ਪੁੱਛ ਲਓ ਕਿ ਬਲਟੋਆ ਕਿੱਥੇ, ਉਹਨੂੰ ਰਾਹ ਦਾ ਨਹੀਂ ਪਤਾ ਲੱਗਣਾ। ਜਰਨੈਲ ਦਾ ਤਾਂ ਇਹ ਜਿਹਾ ਸੀ। ਮਗਰ ਜਰਨੈਲ ਵੀ ਅੱਜ ਵੇਖਦਾ ਹੋਣਾ ਕਿ ਇੰਨੇ ਫੀਤੇ ਤੇ ਰਣ ਦੇ ਮੈਦਾਨ 'ਚ ਨਹੀਂ ਲੱਥੇ।
ਉਹ ਨੇਤਾ ਹੋਵੇ, ਕਿਹੜੀ ਪਾਰਟੀ ਨਾਲ ਸੰਬੰਧ ਹੋਵੇ, ਕਿਹੜੀ ਸਰਕਾਰ ਨੇ ਸਾਡੀ ਵੱਡੀ ਤਰੱਕੀ ਕੀਤੀ ਹੈ, ਵਿਕਾਸ ਕੀਤਾ, ਸੁਵਿਧਾਵਾਂ ਦਿੱਤੀਆਂ, ਮੁਲਾਜ਼ਮਤ ਦਿੱਤੀ ਜਾਂ ਗਰੀਬਾਂ।
ਇੱਕ ਉਹ ਸਰਕਾਰ ਆ ਜਿਨ੍ਹਾਂ ਨੇ ਗੁਰਧਾਮਾਂ ਦੀ ਸੇਵਾ ਕਰਾਈ, ਇਹਨਾਂ ਰੱਖਿਆ ਕੀਤੀ ਤੇ ਤੋਂ ਮੈਂ ਬੇਨਤੀ ਕਰਦਾ, ਜਦੋਂ ਵੋਟ ਪਾਉਣੀ ਹੈ ਇਹ ਮੁਲਾਂਕਣ ਜ਼ਰੂਰ ਕਰ ਲਿਓ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇਹ ਕੀਤੀ ਵਿੱਚ ਜੀ ਆਪ ਵਿੱਚ ਰਹੇ ਨੇ, ਉਹ ਸਰਕਾਰ ਚੰਗੀ ਕਿ ਜਾਂ ਜਿੰਨੇ ਤੁਸੀਂ ਸਾਰਿਆਂ ਨੇ ਗਿਆਨੀ ਜੈਲ ਸਿੰਘ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਸਰਕਾਰਾਂ ਦਾ ਰੂਪ ਵੇਖਿਆ।
ਤੇ ਜਿਹੜੇ ਲੋਕ ਟਕਸਾਲੀਆਂ ਨਾਲ ਜੁੜੇ ਹੋਏ ਸੀ, ਅੱਜ ਆਪਣੇ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਹੋਈ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਕਾਂਗਰਸ ਦੇ ਇਸ਼ਾਰੇ ਤੇ ਟਕਸਾਲੀ ਨਹੀਂ ਜਾਲੀ ਨੱਚ ਰਹੀ ਸੀ, ਉਹਨਾਂ ਦਾ ਪਰਦਾ ਫਾਸ਼ ਹੋ ਗਿਆ। ਜਿੱਥੇ ਇੱਕ ਸਤਿਕਾਰਯੋਗ ਜਰਨੈਲ ਜਿਹੜੇ ਆਰਮੀ ਦੀ ਫੌਜ ਦੀ ਰਣ ਭੂਮੀ ਚੋਂ ਕਦੇ ਭੱਜੇ ਨਹੀਂ, ਉਹਨਾਂ ਦੇ ਇਹੋ ਜਿਹੇ ਹਾਲਾਤ ਬਣਾਤੇ ਇਹਨਾਂ ਨੇ ਕਿ ਉਹਨਾਂ ਨੂੰ ਚੋਣ ਦੇ ਮੈਦਾਨ ਤੋਂ ਭੱਜਣਾ ਪਿਆ। ਇਹ ਸਾਰੀ ਗੱਲਾਂ ਨੂੰ ਵਿਚਾਰਦੇ ਹੋਏ ਕਿ ਕਿਵੇਂ ਕਾਂਗਰਸ ਦੀ ਫਾਈਨੈਂਸਿੰਗ ਤੇ ਕਾਂਗਰਸ ਦੇ ਇਸ਼ਾਰੇ ਤੇ ਸਾਰਾ ਕੰਮ ਇੱਥੇ ਚੱਲ ਰਿਹਾ ਸੀ।
ਬਹੁਤ ਵਧੀਆ ਚੱਲ ਰਿਹਾ, ਲੋਕਾਂ 'ਚ ਬੜਾ ਉਤਸ਼ਾਹ ਔਰ ਸ਼੍ਰੋਮਣੀ ਅਕਾਲੀ ਦਲ ਦੀ ਫਿਰ ਵੀਹ ਸੌ ਬਾਈ 'ਚ ਸਰਕਾਰ ਬਣਾਈ ਹੈ, ਇਹ ਵੀ ਲੋਕਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ ਤੇ ਇਸ ਵਿੱਚ ਵੱਡੀ ਜਿੱਤ ਲਈ ਹੈ, ਇਹ ਵੀ ਲੋਕਾਂ ਦੇ ਵਿੱਚ ਬੜਾ ਵੱਡਾ ਚਾਅ ਹੈ।
ਜੇ ਟਕਸਾਲੀਆਂ ਨੇ ਆਪਣਾ ਜੇ ਜੇ ਸਿੰਘ ਉਮੀਦਵਾਰ ਵਾਪਸ ਲੈ ਲਿਆ, ਇਹ ਤੁਹਾਨੂੰ ਲੱਗਦਾ ਕਿ ਉਹਨਾਂ ਡਰਦੇ ਆਪਣੀ ਹਾਰ ਤੋਂ ਡਰਦੇ ਲੈ ਲਿਆ ਜਾਂ ਕੁਛ?
ਦੇਖੋ, ਇਹ ਕਹੋ ਵੀ ਵਾਪਸ ਨਹੀਂ ਲਿਆ, ਭੱਜ ਗਿਆ, ਕਿਉਂਕਿ ਅਜੇ ਤੱਕ ਤੇ ਨੋਮੀਨੇਸ਼ਨ ਤੇ ਹੋਇਆ ਨਹੀਂ। ਨੋ ਵਾਪਸ ਤਾਂ ਤਾਂ ਹੁੰਦਾ ਨੋਮੀਨੇਸ਼ਨ ਹੋ ਜਾਂਦੀ ਤੇ ਉਹ ਕਾਗਜ਼ ਭਰ ਕੇ ਤੇ ਵਾਪਸ ਲੈਂਦੇ। ਅਜੇ ਤੱਕ ਤੇ ਭੱਜ ਗਏ ਨੇ ਵੀ ਅਸੀਂ ਖੜਾ ਹੀ ਨਹੀਂ ਹੋਣਾ।
ਭਾਈ ਤਾਂ
ਇਹ ਹਲਕਾ ਖਡੂਰ ਸਾਹਿਬ ਦੇ ਜਿੰਨੇ ਵੀ ਵਰਕਰ ਨੇ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਕਿ ਲਗਾਤਾਰ ਦਸ ਸਾਲ ਅਸੀਂ ਇੱਥੇ ਸੇਵਾ ਕੀਤੀ ਆ ਤੇ ਜਦੋਂ ਵੀ ਹਲਕੇ ਦੇ ਵਰਕਰਾਂ ਦੇ ਵਿੱਚ ਗਏ ਆ, ਪਿੰਡਾਂ 'ਚ ਗਏ ਆ, ਉਹਨਾਂ ਨੇ ਸਾਨੂੰ ਹੱਥਾਂ ਤੇ ਚੁੱਕ ਲਿਆ। ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਹਲਕਾ ਬੰਦੀ ਜਦੋਂ ਹੋਈ ਆ, ਹਲਕਾ ਚੇਂਜ ਹੋ ਗਿਆ ਤੇ ਇੱਥੇ ਬ੍ਰਹਮਪੁਰਾ ਸਾਹਿਬ ਆ ਗਏ। ਉਹਨਾਂ ਨੇ ਆਣ ਕੇ ਜਿਹੜੇ ਵਰਕਰ ਆ, ਉਹਨਾਂ ਦੀ ਕਿਸੇ ਦੀ ਬਾਂਹ ਨਹੀਂ ਫੜੀ। ਉਹਨਾਂ ਨੇ ਆਣ ਕੇ ਧੜੇਬੰਦੀਆਂ ਪੈਦਾ ਕਰਤੀਆਂ ਤੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਦੋ ਹਜ਼ਾਰ ਬਾਰਾਂ ਦੀ ਜਿਹੜੀ ਇਸ ਖਡੂਰ ਸਾਹਿਬ ਪੰਥਕ ਹਲਕੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਹਾਰ ਗਿਆ। ਮੈਂ ਸਮਝਣਾ ਕਿ ਇਹ ਬ੍ਰਹਮਪੁਰਾ ਸਾਹਿਬ ਦੀਆਂ ਗਲਤ ਨੀਤੀਆਂ ਲਾ ਲਓ, ਵਰਕਰਾਂ ਨੂੰ ਅੱਖੋਂ ਪਰੋਖੇ ਕਰਨਾ, ਤੇ ਤਾਂ ਹੀ ਲੋਕਾਂ ਨੇ ਜਿਹੜੇ ਅਸਲੀ ਅਕਾਲੀ ਸੀ ਉਹ ਘਰਾਂ 'ਚ ਬਹਿ ਗਏ ਸੀ। ਤੇ ਮੈਨੂੰ ਹੁਣ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਇਸ ਹਲਕੇ ਦੇ ਵਿੱਚ ਮੈਂ ਲਗਾਤਾਰ ਦਸ ਸਾਲ ਸੇਵਾ ਕੀਤੀ ਆ ਤੇ ਹੁਣ ਵੀ ਵਰਕਰ ਜਿਹੜੇ ਨੇ ਉਹ ਸਾਨੂੰ ਮਾਣ ਸਤਿਕਾਰ ਦਿੰਦੇ ਨੇ। ਬੜੇ ਪਿੰਡਾਂ ਦੇ ਵਿੱਚ ਜਿਹੜੇ ਖਾਸ ਕਰਕੇ ਜਿਵੇਂ ਆਪਾਂ ਖਡੂਰ ਸਾਹਿਬ ਪਿੰਡ ਦੀ ਗੱਲ ਲਾ ਲਈਏ, ਉੱਥੇ ਜਿਹੜੇ ਅਸਲੀ ਅਕਾਲੀ ਦਲ ਸੀ ਉਹ ਘਰਾਂ 'ਚ ਬੈਠੇ ਸੀ। ਤੇ ਮੈਂ ਉਹਨਾਂ ਸਾਰੇ ਵੀਰਾਂ ਨੂੰ ਮਿਲ ਕੇ ਇਕੱਲੇ ਇਕੱਲੇ ਕੋਲ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਤੇ ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਉਸੇ ਵੇਲੇ ਤਿਆਰ ਹੋ ਗਏ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਵੇਂ ਪਹਿਲਾਂ ਮਦਦ ਕਰਦੇ ਸੀ, ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੀ ਉਸੇ ਤਰ੍ਹਾਂ ਤਕੜੇ ਹੋ ਕੇ ਮਦਦ ਕਰਾਂਗੇ।